ਜੀ। ਚਲੋ ਖੈਰ, ਆਪਾਂ ਇੱਧਰਲੇ ਪਾਸੇ ਰਹੀਏ ਮਿੰਟੂ ਜੀ, ਬਠਿੰਡੇ ਵਾਲੇ ਪਾਸੇ। ਇੱਧਰੋਂ ਬਠਿੰਡੇ ਵਾਲੇ ਪਾਸੇ ਦੱਸਦੇ ਨੇ, ਕਹਿੰਦੇ ਕਿ ਜੱਸੀ ਜੀ, ਕਹਿੰਦੇ ਕਿ ਉਹ ਭਾਜਪਾ ਦੇ ਵਿੱਚ ਚਲੇ ਗਏ, ਡੇਰਾ ਮੁਖੀ ਦੇ ਰਿਸ਼ਤੇਦਾਰ ਵੀ ਨੇ। ਕਹਿੰਦੇ ਕਿ ਬਾਈ ਉਹਨਾਂ ਨੂੰ ਕੀ ਬਣ ਗਿਆ ਹੁਣ ਭਾਜਪਾ 'ਚ? ਕੀ ਇਹ ਵੀ ਉੱਧਰੋਂ ਕੋਈ ਸੁਨੇਹਾ ਸੁਨੂਹਾ ਆ ਗਿਆ ਕਿ ਬਾਈ ਤੁਸੀਂ ਇੱਧਰਲੇ ਪਾਸੇ ਆ ਜਾਓ ਹੁਣ?
ਨਹੀਂ, harminder jassi ਦੇਖੋ, ਕਿਸੇ ਟਾਈਮ ਤੂਤੀ ਬੋਲਦੀ ਸੀ ਇਸ ਬੰਦੇ ਦੀ, ਤੁਹਾਨੂੰ ਸ਼ਾਇਦ ਨਹੀਂ ਸੰਭਾਲਾ ਹੋਏਗੀ।
ਜੀ।
ਜੱਸੀ ਦੀ ਤੂਤੀ ਸੀਗੀ ਕਿਸੇ ਟਾਈਮ।
ਜੀ।
ਬਾਨਵੇਂ ਚ ਜਿੱਤ ਗਿਆ, ਬੇਅੰਤ ਸਿੰਘ ਦੀ ਸਰਕਾਰ ਬਣੀ, ਵਜ਼ਾਰਤ ਦੇ ਵਿੱਚ ਵੀ ਰਿਹਾ, ਸਤਾਨਵੇਂ ਚ ਵੀ ਜਿੱਤਿਆ।
ਜੀ।
ਦੋ ਹਜ਼ਾਰ ਦੋ ਤੋਂ ਮਾੜੇ ਦਿਨ ਸ਼ੁਰੂ ਹੋਏ। ਦੋ ਹਜ਼ਾਰ ਦੋ ਦਾ ਉਹ ਇਲੈਕਸ਼ਨ ਸੀ ਜਿਹੜਾ ਸਾਨੂੰ ਯਾਦ ਆ, ਤਲਵੰਡੀ ਸਾਬੋ ਜੀਤ ਮਹਿੰਦਰ ਸਿੱਧੂ ਪਹਿਲੀ ਵਾਰੀ ਸੁਰਖੀਆਂ ਚ ਆਇਆ, ਦੋ ਸੌ ਸੈਂਤੀ ਵੋਟਾਂ ਨਾਲ ਹਰਾਇਆ ਸੀਗਾ, ਮਹਿਜ਼ ਦੋ ਸੌ ਸੈਂਤੀ ਵੋਟਾਂ ਨਾਲ।
ਅੱਛਾ ਜੀ।
ਇਹ ਬੜੀ ਘੈਂਟ ਟੱਕਰ ਸੀਗੀ। ਅੱਛਾ, ਉਸ ਤੋਂ ਬਾਅਦ ਫੇਰ ਆ ਗਏ, ਸੀਟ ਬਦਲੀ ਇਹਨਾਂ ਨੇ, ਬਠਿੰਡਾ ਸ਼ਹਿਰੀ ਚ ਆ ਗਏ ਸੀਗੇ। ਬਠਿੰਡਾ ਸ਼ਹਿਰੀ ਚ ਆ ਗਏ ਜਿਸ ਵੇਲੇ ਤੇ ਇਹ ਇਥੋਂ ਜਿੱਤ ਗਏ,
ਜੀ।
ਪਰ ਸਰਕਾਰ ਅਕਾਲੀਆਂ ਦੀ ਆ ਗਈ। ਫਿਰ ਬਾਰਾਂ ਦੇ ਵਿੱਚ ਬਠਿੰਡਾ ਸ਼ਹਿਰੀ ਤੋਂ ਹੀ ਸ਼ਾਇਦ ਹਾਰ ਗਏ।
ਜੀ।
ਹਾਰ ਗਏ ਜਿਸ ਵੇਲੇ ਤੇ ਕਾਂਗਰਸ ਦੇ ਵਿੱਚ ਇਹਨਾਂ ਦੀ ਵੁੱਕਤ ਹੈਗੀ ਸੀਗੀ। ਸਿਆਪਾ ਇਹ ਪੈ ਗਿਆ ਕਿ ਉਦੋਂ ਤੱਕ ਸਿਆਸਤ ਦੇ ਮਿਰਜ਼ਾ ਗਾਲਬ ਕਾਂਗਰਸ 'ਚ ਐਂਟਰੀ ਮਾਰ ਗਏ।
ਜੀ।
ਇਹਨਾਂ ਦਾ ਝਗੜਾ ਪੈ ਗਿਆ ਪੰਦਰਾਂ ਸੋਲਾਂ 'ਚ ਕਿ ਬਈ ਹਾਂ ਬਈ ਮੈਨੂੰ ਟਿਕਟ ਚਾਹੀਦੀ ਹੈ। ਜਦੋਂ ਇੱਥੋਂ ਇਹਨਾਂ ਨੇ ਆਖਿਆ ਕਿ ਬਠਿੰਡੇ ਤੋਂ ਤੈਨੂੰ ਟਿਕਟ ਨਹੀਂ ਦੇਣੀ, ਕਿਉਂਕਿ ਬਠਿੰਡੇ ਤੋਂ ਹਾਂ ਕਰਵਾ ਕੇ ਹੀ ਤੇ ਮਨਪ੍ਰੀਤ ਬਾਦਲ ਨੇ ਐਂਟਰੀ ਮਾਰੀ ਸੀਗੀ।
ਜੀ।
ਚੌਦਾਂ ਦਾ ਇਲੈਕਸ਼ਨ ਬਠਿੰਡਾ ਲੋਕ ਸਭਾ ਲੜ ਕੇ, ਤਾਂ ਫਿਰ ਜਦੋਂ ਹਾਰਿਆ ਤਾਂ ਉਹਨੇ ਆਪਦੀ ਸੁਰੱਖਿਅਤ ਕਰ ਲਈ ਸੀਟ।
ਜੀ।
ਇਹਨੂੰ ਉਹਨਾਂ ਨੇ ਕਿਹਾ ਕਿ ਭਾਈ ਤੂੰ ਇਦਾਂ ਕਰ, ਫਿਰ ਮੌੜ ਤੋਂ ਲੜ ਲਾ, ਇੱਥੋਂ ਤੇ ਤੈਨੂੰ ਟਿਕਟ ਮਿਲਣੀ ਨਹੀਂ।
ਜੀ।
ਤੇ ਮੌੜ ਬੰਬ ਧਮਾਕਾ ਫਿਰ ਤੁਹਾਨੂੰ ਪਤਾ ਹੀ ਹੈ ਨਾ ਕਿਵੇਂ ਉਹ ਸੁਰਖੀਆਂ 'ਚ ਆ ਗਿਆ। ਉਸ ਤੋਂ ਬਾਅਦ ਬਥੇਰਾ ਕੁਛ ਹੋਇਆ। ਮੌੜ ਬੰਬ ਧਮਾਕੇ 'ਚ ਇਹਦਾ ਰਿਸ਼ਤੇ 'ਚੋਂ ਭਾਣਜਾ ਲੱਗਦਾ ਸੀ ਕਥਿਤ ਤੌਰ ਤੇ ਸ਼ਾਇਦ ਗੋਰਾ, ਉਹਨੇ ਇਹਦੇ ਵੱਲ ਉਂਗਲ ਚੁੱਕੀ ਤੇ ਇਹਨੇ ਉਹਦੇ ਤੇ ਦਰਖਾਸਤ ਦੇ ਦਿੱਤੀ ਭੁਪਿੰਦਰ ਗੋਰਾ ਤੇ। ਬੜਾ ਟੈਲੀਵਿਜ਼ਨ ਚੈਨਲਾਂ ਤੇ ਵੀ ਚੱਲਦਾ ਹੁੰਦਾ ਸੀ ਕੰਮ ਉਸ ਵੇਲੇ, ਕਿਉਂਕਿ ਉਹ ਗੁਰਤੇਜ ਕਾਲਾ, ਅਵਤਾਰ, ਅਮਰੀਕ, ਉਹਨਾਂ ਦਾ ਨਾਂ ਆ ਗਿਆ ਜਿਹੜੇ ਡੇਰੇ ਨਾਲ ਜੁੜੇ ਸੀ।
ਜੀ। ਜੀ।
ਇਹ ਡੇਰਾ ਮੁਖੀ ਦਾ ਕੁੜਮ ਸੀਗਾ, ਇਹਦੀ ਬੇਟੀ ਦੀ ਸ਼ਾਦੀ ਹੋਈ ਆ ਡੇਰਾ ਮੁਖੀ ਦੇ ਬੇਟੇ ਨਾਲ, ਤਾਂ ਇੱਧਰ ਵੀ ਉਂਗਲ ਉੱਠੀ।
ਜੀ।
ਪੰਚਕੂਲਾ ਹਿੰਸਾ 'ਚ ਉੱਥੇ ਵੀ ਉਂਗਲ ਉੱਠੀ।
ਇੱਥੋਂ ਤੱਕ ਕਿ ਹਨੀਪ੍ਰੀਤ ਦੀ ਫਰਾਰੀ ਜਿਹੜੀ ਕੱਟੀ ਗਈ ਗੁਰੂਸਰ ਮੋਢੀਆ ਤੋਂ ਲੈ ਕੇ ਬਠਿੰਡੇ ਇਲਾਕੇ 'ਚ, ਆਪਣੇ ਵੀ ਇੱਥੇ ਬਹੁਤ ਚਰਚਾ ਚੱਲਦੀ ਹੁੰਦੀ ਸੀ, ਬਠਿੰਡੇ ਤੋਂ ਥੋੜਾ ਜਿਹਾ ਉਰੇ, ਤਾਂ ਉਸ ਮਾਮਲੇ 'ਚ ਵੀ ਪੁੱਛਗਿੱਛ ਹੋਈ, ਐਸਆਈਟੀ ਨੇ ਸੱਦਿਆ ਸੀ ਇਹਨਾਂ ਨੂੰ ਪੰਚਕੂਲਾ ਵਾਲੇ ਸਾਰੇ ਪ੍ਰਕਰਨ ਦੇ ਵਿੱਚ।
ਆ ਬਠਿੰਡੇ ਤੋਂ ਥੋੜਾ ਜਿਹਾ ਉਰੇ ਜੀ। ਜੀ ਜੀ।
ਤਾਂ ਹਨੀਪ੍ਰੀਤ ਨੂੰ ਪੇਸ਼ ਕਰਾਉਣ ਦੇ ਸੰਦਰਭ ਵਿੱਚ ਉਹ ਬੜੀਆਂ ਚਰਚਾਵਾਂ ਚੱਲੀਆਂ ਕਿ ਸਾਰਾ ਕੁਝ ਇੱਥੇ ਹੀ ਹੋਇਆ, ਇਸ ਏਰੀਏ 'ਚ ਹੋਇਆ। ਤੋ ਜਿਸ ਤਰ੍ਹਾਂ ਉਹਨੇ ਇੰਟਰਵਿਊ ਦਿੱਤੀ ਸਰੈਂਡਰ ਤੋਂ ਪਹਿਲਾਂ, ਸਾਰਾ ਕੁਝ ਦੱਸਿਆ ਗਿਆ ਕਿ ਫਿਕਸ ਆ। ਤਾਂ ਯਾਨੀ ਇਸ ਤਰ੍ਹਾਂ ਚਲਦਿਆਂ ਚਲਦਿਆਂ ਫਿਰ ਐਤਕੀ ਵੀ ਟਿਕਟ ਜਿਹੜੀ ਸੀਗੀ ਤਲਵੰਡੀ ਸਾਬੋ ਤੋਂ ਕੀ ਮਿਲਣੀ ਸੀ, ਕਿਉਂਕਿ ਵਿਵਾਦ ਹੀ ਬੜੇ ਵੱਧ ਗਏ। ਅਖੀਰ ਆਜ਼ਾਦ ਝੰਡਾ ਗੱਡ ਦਿੱਤਾ। ਜੱਸੀ ਨੇ ਆਖਿਆ ਕਿ ਮੈਂ ਤੇ ਆਜ਼ਾਦ ਲੜੂੰਗਾ। ਆਜ਼ਾਦ ਤਲਵੰਡੀ ਸਾਬੋ, ਫਿਰ ਤੁਹਾਨੂੰ ਪਤਾ ਹੀ ਹੈ ਕੀ ਵਟਿਆ ਗਿਆ।
ਉੱਥੇ ਕੱਖ ਨਹੀਂ ਬਟੇਗਾ।
ਜੱਸੀ ਜੀ ਪਿੱਛੇ ਪਏ, ਦਸ ਬਾਰਾਂ ਹਜ਼ਾਰ ਵੋਟ ਪਈ ਹੈ ਕਿ ਨਹੀਂ ਮੈਨੂੰ ਯਾਦ ਨਹੀਂ ਹੈ। ਤਾਂ ਇਸ ਤਰ੍ਹਾਂ ਮਤਲਬ ਕਿ ਇਹਨਾਂ ਨੂੰ ਪਤਾ ਲੱਗ ਗਿਆ। ਹਾਲਾਂਕਿ ਪ੍ਰੇਮੀਆਂ ਨੇ ਵੋਟ ਪਾਈ, ਪ੍ਰੇਮੀਆਂ ਨੇ ਫੁੱਲ ਸਪੋਰਟ ਕੀਤੀ ਸੀਗੀ।
ਜੀ
ਤਾਂ ਹੁਣ ਹਰਮਿੰਦਰ ਜੱਸੀ ਨੇ ਅਗਲਾ ਟਿਕਾਣਾ ਭਾਰਤੀ ਜਨਤਾ ਪਾਰਟੀ ਬਣਾ ਲਿਆ ਹੈ। ਉਹ ਕਿਉਂ? ਕਿਉਂਕਿ ਡੇਰੇ ਦੀ ਵੋਟ ਲਗਭਗ ਨਿਸ਼ਚਿਤ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਜਾਏਗੀ।
ਜੀ। ਇਧਰੋਂ ਮਲੂਕ ਜੀ ਦਾ ਕਮੈਂਟ ਵੀ ਆਇਆ, ਉਹ ਕਹਿੰਦੇ ਕਹਿੰਦੇ ਕਹਿ ਦਿੱਤਾ ਹਰਿਆਣੇ 'ਚ।
ਹਰਿਆਣੇ 'ਚ ਵੀ, ਪੰਜਾਬ 'ਚ ਬਿਲਕੁਲ ਬਿਲਕੁਲ ਐਲਾਨੀਆਂ ਤਾਂ ਭਾਵੇਂ ਬੇਸ਼ੱਕ ਨਾ ਕਰਨ, ਅਣ ਐਲਾਨੀਆਂ ਵੋਟ ਜਿਹੜੀ ਹੈ ਡੇਰੇ ਦੀ।
ਜੀ
ਇਹਦਾ ਮਤਲਬ ਹੈ ਕਿ ਯਾਦ ਰੱਖੋ, ਇਹਦਾ ਮਤਲਬ ਹੈ ਕਿ ਅਕਾਲੀਆਂ ਨੂੰ ਥੋੜਾ ਵੇਖਣਾ ਪਏਗਾ, ਕਿਉਂਕਿ ਬਹੁਤ ਮੌਕਿਆਂ ਤੇ ਇਸ ਗੱਠਜੋੜ ਨੂੰ ਵੋਟ ਭੁਗਤੀ ਹੈ।
ਜੀ
ਤਾਂ ਉਹ ਵੋਟ ਹੁਣ ਪਰਮਪਾਲ ਕੌਰ ਨੂੰ ਜਾਏਗੀ। ਜੱਸੀ ਤੋਂ ਲੈ ਕੇ ਜਿੰਨਾ ਵੀ ਆਪਾਂ ਨੂੰ ਪਤਾ, ਲੰਬੀ ਬਲਾਕ 'ਚ, ਲੰਬੀ ਹਲਕੇ 'ਚ ਦੇਖ ਲਓ, ਇਹਨਾਂ ਦੀ ਵੋਟ ਹੈਗੀ ਆ, ਠੀਕ ਠਾਕ ਹੈਗੀ ਆ।
ਜੀ।
ਬਠਿੰਡੇ ਏਰੀਏ 'ਚ ਵੋਟ ਠੀਕ ਠਾਕ ਆ। ਤਾਂ ਉਹ ਵੀ ਇੱਕ ਵੇਖਣ ਵਾਲਾ ਫੈਕਟਰ ਹੋਏਗਾ ਕਿ ਜੇ ਸਾਰੀ ਬੱਝਵੀਂ ਵੋਟ ਪੈਂਦੀ ਹੈ ਭਾਜਪਾ ਨੂੰ ਤਾਂ ਕਿੰਨੀ ਹੋਏਗੀ, ਉਹਦਾ ਅਸਰ ਕਿੰਨਾ ਹੋਏਗਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹਰਮਿੰਦਰ ਜੱਸੀ ਨੇ ਅਗਾਂਹ ਵਾਸਤੇ ਆਪਦਾ ਕੋਈ ਰਸਤਾ ਜਿਹੜਾ ਉਹ ਸੋਚਿਆ ਹੋਊਗਾ। ਤੇ ਵੈਸੇ ਭਾਰਤੀ ਜਨਤਾ ਪਾਰਟੀ ਅੰਦਰ ਖਾਤੇ ਐਸਾ ਰਚ ਰਹੀ ਹੈ, ਐਸਾ ਰਚ ਰਹੀ ਹੈ ਖੇਡ, ਹੈਰਾਨ ਨਾ ਹੋਇਓ। ਡੇਰਾ ਮੁਖੀ ਦੇ ਮਾਮਲੇ 'ਚ ਬਹੁਤ ਵੱਡੀ ਖਬਰ ਆ ਜਾਵੇ, ਬਹੁਤ ਵੱਡੀ ਖਬਰ। ਖੁਲਾਸਾ ਕਰਾਂਗਾ ਠਹਿਰ ਕੇ, ਸਾਰੇ ਦਸਤਾਵੇਜ਼ ਲਾ ਕੇ, ਬਹੁਤ ਵੱਡੀ ਖਬਰ ਆ ਸਕਦੀ।
ਚਲੋ ਅਗਲੇ ਹਫਤੇ ਦੇਖਾਂਗੇ ਪਟਰਾਈ ਮਾਰਾਂਗੇ।
ਹਾਂ, ਦੇਖਾਂਗੇ।
ਜੀ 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 ਜੀ। ਤਾਂ ਇਧਰਲੇ ਪਾਸੇ ਤੋਂ ਗੁਰਵਿੰਦਰ ਜੀ ਹੈ, ਕਹਿੰਦੇ ਸੀ ਕਿ ਬਾਈ ਜਿਸ ਤੇ ਉਂਗਲ ਉੱਠੇ ਜੀ ਉਹ ਭਾਜਪਾ ਦੇ ਵਿੱਚ ਸ਼ਾਮਲ ਨਾ ਹੋਵੇ, ਇਹ ਕਿਵੇਂ ਹੋ ਸਕਦਾ ਜੀ? ਕਹਿੰਦੇ ਕਿ ਬਾਈ ਤਾਂ ਇਹਦੇ ਨਾਲ ਹੀ ਉੱਪਰ ਜੱਸੀ ਦੀ ਗੱਲ ਚੱਲੀ ਸੀ, ਇਹਨਾਂ ਨੇ ਯਾਦ ਕਰ ਲਿਆ ਜੱਸੀ ਜਸਰਾਜ ਨੂੰ, ਕਹਿੰਦੇ ਕਿ ਬਈ ਉਹ ਵੀ ਭਾਜਪਾ ਜੁਆਇਨ ਹੋ ਗਿਆ ਸੀ ਨਾ ਪਾਵੇ ਵਾਲਾ।
ਹਾਂਜੀ ਹਾਂਜੀ।
ਤਾਂ ਕਹਿੰਦੇ ਕਿ ਬਾਈ ਜਦੋਂ ਤੋਂ ਉੱਧਰ ਗਏ ਉਹ ਤੋਂ ਬਾਅਦ ਉਹਨਾਂ ਨੇ ਫੇਸਬੁੱਕ ਤੇ ਪੋਸਟਾਂ ਪੋਸਟਾਂ ਪਾਉਣੀਆਂ ਹੀ ਛੱਡ ਦਿੱਤੀਆਂ। ਕਹਿੰਦੇ ਕਿ ਬਾਈ ਉਹ ਥੱਲੇ ਤਾਂ ਫਿਰ ਤੁਹਾਨੂੰ ਪਤਾ ਹੀ ਲੋਕਾਂ ਦਾ ਕੀ ਹਾਲ ਹੁੰਦਾ।
ਜੱਸੀ ਸੋਚਦਾ ਹੋਣਾ ਕੈਨੇਡਾ ਕਨੂਡਾ 'ਚ ਜਾਂਦੇ ਰਹੀਦਾ, ਹੁਣ ਦਫਾ ਕਰੋ, ਛੱਡੋ ਖਹਿੜਾ, ਕੀ ਲੈਣਾ। ਉਹਨੇ ਬਥੇਰਾ ਢੋਲ ਵਜਾ ਲਿਆ ਜੱਸੀ ਜਸਰਾਜ ਨੇ ਇੱਧਰ ਉੱਧਰ। ਤਾਂ ਹੁਣ ਉਹ ਸ਼ਾਇਦ ਹੋ ਸਕਦਾ ਸਿਆਸਤ ਤੋਂ ਦੂਰ ਹੋ ਗਿਆ ਹੋਵੇ ਜੱਸੀ ਜਸਰਾਜ। ਕਿਸੇ ਟਾਈਮ ਸਟਾਰ ਸੀ ਬੰਦਾ ਯਾਰ, ਤੇ ਗੱਲਾਂ ਵੀ ਖਰੀਆਂ ਕਰਦਾ ਹੁੰਦਾ ਸੀਗਾ।
ਹਾਂ ਬਿਲਕੁਲ।
ਤੇ ਆਮ ਆਦਮੀ ਪਾਰਟੀ 'ਚ ਨਹੀਂ ਟਿਕਾ ਹੋਇਆ, ਫਿਰ ਚੱਲਦਾ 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 ਤੁਹਾਨੂੰ ਪਤਾ ਹੀ ਹੈ ਜੀ, ਅਗਲੇ ਦੇ ਆਪਦੇ ਨਿੱਜੀ ਫੈਸਲੇ ਆ।
ਜੀ ਹਾਂ, ਬਿਲਕੁਲ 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 ਜੀ। ਇਹਦੇ ਨਾਲ ਨਾਲ ਹੀ ਮਿੰਟੂ ਜੀ ਇੱਕ ਪੋਲੂ ਬਦਮਾਸ਼ ਦੀ ਚਰਚਾ ਬਹੁਤ ਹੋਈ ਸੀ, ਜਿਹੜਾ ਸੀ ਕਹਿੰਦੇ ਕਿ ਪੋਲੂ ਬਦਮਾਸ਼ ਜਿਹੜਾ ਹੱਡ ਪੈਰ ਪੋਲੇ ਕਰਦਾ ਹੁੰਦਾ ਸੀ।
ਹਾਂਜੀ, ਮੈਂ ਮੈਂ ਤਾਂ ਜਦੋਂ ਤੁਸੀਂ ਆ ਪਿਛਲਾ ਸ਼ਬਦ ਬੋਲਿਆ ਨਾ, ਮੈਂ ਤਾਂ ਉਦੋਂ ਹੀ ਡਰ ਜਾਂਦਾ। ਕਮਜ਼ੋਰ ਆਦਮੀ ਆ, ਬੜਾ ਡਰਪੋਕ ਆਦਮੀ ਆ। ਜਦੋਂ ਤੁਸੀਂ ਬਦਮਾਸ਼ ਕਿਹਾ ਨਾ, ਮੈਂ ਕਿਹਾ ਕਿਤੇ ਸ਼ਾਇਦ ਕੋਈ ਖਬਰ ਕੁਝ ਇਸ ਤਰ੍ਹਾਂ ਦੀ ਕਰਨ ਲੱਗੇ ਹੋ ਕਿ ਬਈ ਉਹਨੇ ਐ ਕਿਹਾ ਵੀ ਆਪਾਂ ਨੂੰ ਕੁਝ ਕਿਹਾ।
ਨਹੀਂ ਨਹੀਂ, ਉਹ ਹੱਡ ਪੈਰ ਪੋਲੇ ਕਰਦਾ ਸੀਗਾ। ਇੰਸਟਾਗ੍ਰਾਮ ਦੇ ਉੱਤੇ ਵੀਡੀਓ ਸ਼ੀਡੀਓ ਪਾਈ ਉਹਨੇ, ਪੋਸਟਰ ਪੂਸਟਰ ਜਿਹਾ ਜੀ। ਉਹ ਤੋਂ ਬਾਅਦ ਉਹਦਾ ਖੜਕਾ ਦੜਕਾ ਵੀ ਕਹਿੰਦੇ ਕਿ ਬਈ ਪੁਲਿਸ ਨੇ ਚੱਕ ਲਿਆ, ਲੱਭ ਲਿਆ ਫਰੀਦਕੋਟ ਏਰੀਏ ਦੇ ਵਿੱਚ ਮੈਨੂੰ ਲੱਗਦਾ। ਕਹਿੰਦੇ ਕਿ ਬਈ ਉਹ ਤੋਂ ਬਾਅਦ ਉਹ ਪੋਲਾ ਹੀ ਪੈ ਗਿਆ ਮਿੰਟੂ ਜੀ ਨਾਲ ਦੀ ਨਾਲ ਹੀ ਤਾਂ।
ਨਹੀਂ, ਉਹ ਪੋਲੂ ਬਦਮਾਸ਼ ਨਾਬਾਲਗ ਹੈ ਸ਼ਾਇਦ, ਤੇ ਉਹ ਕਿਤੇ ਬਹਿੰਦਾ ਉੱਠਦਾ ਸੀਗਾ, ਕੋਈ ਨਾਈ ਦਾ ਕੰਮ ਕਰਦਾ ਮੁੰਡਾ, ਇੱਕ ਕੋਈ ਸ਼ੋਰ ਹੋ ਰਿਹਾ, ਉਹਨਾਂ ਨੇ ਕਿਤੇ ਫੜਾ ਕੇ ਨਕਲੀ ਜਾਂ ਪਿਸਤੌਲ, ਉਹਨਾਂ ਆਖਿਆ ਤੈਨੂੰ ਮਸ਼ਹੂਰ ਕਰ ਦਿੰਦੇ ਆ। ਤੇ ਮਸ਼ਹੂਰ ਹੋਣ ਦੀ ਜਿਹੜੀ ਲਲਕ ਹੈ ਨਾ, ਇਹ ਤੇ ਇਹੋ ਜਿਹੀ ਹੈ ਕਿ ਬੰਦਾ ਨੰਗਾ ਹੋਣ ਲਈ ਵੀ ਤਿਆਰ ਹੋ ਜਾਂਦਾ। ਪੋਲੂ ਨੇ ਤੇ ਹਾਲੇ ਪੋਲਾ ਜਿਹਾ ਪਿਸਤੌਲ ਹੀ ਫੜਿਆ ਸੀਗਾ। ਅੱਛਾ, ਉਹਨਾਂ ਨੇ ਕੀ ਕੀਤਾ, ਫੜਾ ਕੇ ਉਹ ਤਿੱਤਰ ਮਾਰ ਜਿਆ ਕਿ ਕਬੂਤਰ ਮਾਰ ਜਿਆ, ਉਹਨਾਂ ਨੇ ਫੋਟੋ ਖਿੱਚ ਕੇ ਤੇ ਇੰਸਟਾ ਤੇ ਪਾ ਦਿੱਤੀ ਤੇ ਨਾਲ ਲਿਖ ਦਿੱਤਾ ਕਿ ਬੰਦਾ ਕਟਵਾਉਣ ਦੇ ਪੰਜ ਸੌ ਰੁਪਏ, ਹੱਡ ਪੈਰ ਲੱਤ ਤੜਵਾਉਣ ਦੇ ਹਜ਼ਾਰ ਰੁਪਏ। ਵਿਚਾਰੇ ਦੇ ਰੇਟ ਵੀ ਕੋਈ ਵੱਡੇ ਨਹੀਂ ਰੱਖੇ ਉਹਨਾਂ ਨੇ, ਬੜੇ ਸਸਤੇ ਰੇਟ ਰੱਖੇ।
ਉਹ ਜਾਇਜ਼ ਜਿਹੇ ਰੇਟ ਰੱਖੇ ਹੋਏ ਕਹਿੰਦਾ ਵੀ।
ਰੇਟ ਵੇਖ ਕੇ ਅਗਲਾ ਕਹਿੰਦਾ ਸੀ ਕਿਵੇਂ ਇਹਨਾਂ ਨੇ ਬਦਮਾਸ਼ਾਂ ਨੇ ਵੀ ਅੱਜ ਕੱਲ੍ਹ ਆਫਰ ਦੇ ਦਿੱਤੀ ਹੈ, ਸੇਲ ਦੇ ਦਿੱਤੀ ਹੈ, ਕੋਈ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਤਾਂ ਉਹ ਜਦੋਂ ਮੀਡੀਆ 'ਚ ਆਇਆ ਮਾਮਲਾ ਕਿ ਤੇ ਯਾਰ ਸ਼ਰੇਆਮ ਹੁਣ ਐਡ ਹੀ ਚੱਲ ਪਈ, ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਟੈਲੀਵਿਜ਼ਨ ਚੈਨਲਾਂ ਤੇ ਵੀ ਆ ਜਾਵੇ ਕਿ ਸਾਡੇ ਨਾਲ ਸੰਪਰਕ ਕਰੋ। ਉਹ ਜਿਵੇਂ ਹੁੰਦਾ ਨਾ ਕਿ ਵਸ਼ੀਕਰਨ, ਸਭ ਮੇਰੇ ਨਾਲ ਸੰਪਰਕ ਕਰੋ ਫਲਾਣੇ ਨੂੰ ਵੱਸ 'ਚ ਕਰਨ ਵਾਸਤੇ। ਤਾਂ ਫਿਰ ਉਹ ਪੁਲਿਸ ਐਕਟਿਵ ਹੋਈ, ਉਹਨਾਂ ਨੇ ਵੇਖਿਆ।